ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ Jasmeen chotian। ਇੱਧਰ ਚੋਟੀਆਂ ਸਾਹਿਬ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਦੇਖੋ ਕਿੰਨੇ ਸੋਹਣੇ ਲੱਗ ਰਹੇ ਨਾ।
ਕੈਸੇ ਹੋ ਸਭੀ ਭਾਈ? ਠੰਡ ਤੋਂ ਬਚੋ ਭਾਈ, ਅਸੀਂ ਤਾਂ ਧੂਈ ਤੇ ਬੈਠੇ ਹੈਗੇ।
ਹਾਂ, ਸਾਰਿਆਂ ਨੂੰ ਕਹਿਣੀ ਆ ਰਜ਼ਾਈਆਂ ਚੋਂ ਬਾਹਰ ਨਾ ਨਿਕਲਿਓ। ਅਸੀਂ ਤਾਂ ਕੰਮ ਤੇ ਆ, ਸ਼ੂਟਿੰਗ ਕਰ ਰਹੇ ਹਾਂ, ਠੀਕ ਹੈ। ਇੱਧਰ ਦੇਖ ਚੋਟੀਆ ਸਾਹਿਬ ਕਿੰਨੇ ਸੋਹਣੇ ਲੱਗ ਰਹੇ ਆ ਅੱਜ। ਲੁੱਕ ਕਿੱਦਾਂ ਲੱਗੀ ਜੀ ਚੋਟੀਆ ਜੀ ਦੀ? ਚੋਟੀਆ ਜੀ ਦੀ ਲੁੱਕ ਕਿੱਦਾਂ ਲੱਗ ਰਹੀ ਹੈ? ਸਾਰੇ ਕਮੈਂਟ ਕਰਕੇ ਦੱਸਿਓ, ਠੀਕ ਹੈ? ਠੀਕ ਹੈ।
ਜਿੰਦਾਬਾਦ ਕਰੋ।
ਹਾਂ, ਕਮੈਂਟ ਕਰਿਓ ਚੋਟੀਆ ਜੀ ਕਿੱਦਾਂ ਲੱਗ ਰਹੇ ਨੇ।
ਤੇ ਜਿੰਦਾਬਾਦ ਮੇਰੇ ਦੋਸਤੋ।
ਬਾਕੀ ਲੋਕੇਸ਼ਨ ਬਹੁਤ ਪਿਆਰੀ ਆ। ਆ ਜਾਓ ਚੋਟੀਆ ਸਾਹਿਬ, ਲੋਕੇਸ਼ਨ ਬਹੁਤ ਪਿਆਰੀ ਆ। ਚੋਟੀਆ ਸਾਹਿਬ ਆਇਓ। ਸ਼ੂਟਿੰਗ ਤੇ ਆਏ ਸੀਗੇ ਜੀ। ਦੇਖੋ ਜੀ, ਸੋਹਣੇ ਲੱਗ ਰਹੀ ਹੈ ਨਾ ਡਰੈਸ। ਤੇ ਬਾਕੀ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੰਦੇ ਹੋ। ਤੇ ਬਾਹਰ ਦੇਖ ਰਹੀ ਠੰਡ ਬਹੁਤ ਆ, ਤੇ ਤੁਸੀਂ ਬਾਹਰ ਨਹੀਂ ਆਉਣਾ, ਠੀਕ ਹੈ? ਰਜ਼ਾਈਆਂ ਦੇ ਵਿੱਚ ਬੈਠੇ ਰਹੋ। ਤੇ ਸਾਡਾ ਤਾਂ ਕੀ, ਅਸੀਂ ਤਾਂ ਕੰਮ ਧੰਦਾ ਕਰਨੀ ਆ ਨਾ, ਜੇ ਕੰਮ ਕਰਾਂਗੇ ਫੇਰ ਹੀ ਖਾਵਾਂਗੇ, ਹਨਾ? ਬਿਲਕੁਲ। ਇੱਧਰ ਕੱਚੇ ਘਰ, ਪਹਿਲਾਂ ਜਦੋਂ ਇਦਾਂ ਦੇ ਕੱਚੇ ਘਰ ਹੁੰਦੇ ਸੀਗੇ ਉਦੋਂ ਕਹਿੰਦੇ ਸੀ ਪੱਕੇ ਪਾ ਦਈਏ, ਤੇ ਹੁਣ ਲੋਕੇਸ਼ਨਾਂ ਬਣਾ ਬਣਾ ਕੇ ਇੱਥੇ ਸ਼ੂਟਿੰਗਾਂ ਹੁੰਦੀਆਂ ਨੇ। ਪੁਰਾਣਾ ਆਪਣਾ ਕਲਚਰ, ਆਪਣਾ ਵਿਰਸੇ ਨੂੰ ਦਿਖਾਇਆ ਜਾਂਦਾ, ਹਨਾ? ਤੇ ਸਾਰਿਆਂ ਨੂੰ ਮਿਲਾਉਂਦੇ ਆ ਜੀ, ਇੱਕ ਮਿੰਟ।
Thank you, thank you.
Nachhattar, ਜਲਦੀ ਜਲਦੀ ਜਲਦੀ। ਇਹ ਸ਼ੂਟਿੰਗ ਕਰ ਰਹੇ ਹਾਂ ਜੀ ਅਸੀਂ, ਤੇ ਬਹੁਤ ਨਾਈਸ ਆ ਸਾਡਾ ਕਾਕਾ, ਠੀਕ ਹੈ। ਠੰਡ ਬਹੁਤ ਆ ਪਰ ਇਹਨਾਂ ਨੇ ਮਹਿਸੂਸ ਨਹੀਂ, ਬਿੰਦੇ ਬਿੰਦੇ ਅਸੀਂ ਚਾਹ ਪੀ ਰਹੇ, ਉਧਰ ਦੇਖ ਸੇਕਣ ਦਾ ਪ੍ਰਬੰਧ ਵੀ ਕੀਤਾ।
ਕਿੱਡਾ ਵੱਡਾ ਝੂਠ ਬੋਲਿਆ, ਕਿੱਡਾ ਵੱਡਾ ਝੂਠ ਬੋਲਿਆ। ਕੋਈ ਚਾਹ ਨਹੀਂ, ਇੱਕ ਸੁਬਾਹ ਦੀ ਇੱਕ ਵਾਰੀ ਚਾਹ ਪੀਤੀ, ਕਹਿੰਦੇ ਵਾਰ ਵਾਰ ਚਾਹ ਪੀ ਰਹੇ।
ਮੈਂ ਤਾਂ ਪੀਤੀ ਹੈ ਨਾ ਦੋ ਵਾਰ।
ਵਾਰ ਵਾਰ ਤਾਂ ਨਹੀਂ ਹੋ ਗਈ, ਫਿਰ ਦੋ ਵਾਰ ਹੀ ਹੋ ਗਈ।
ਚਾਹ ਹੁਣੇ ਆਂਦੀ।
ਤੇ ਫਿਰ ਦੋ ਵਾਰ ਵਾਧੂ ਆ ਯਾਰ, ਹੈਂ।
ਬਹੁਤ ਆਈ, ਬਹੁਤ ਦੋ ਵਾਰ ਤਾਂ।
ਇੱਧਰ ਦੇਖੋ ਜੀ ਸਾਰੇ। ਨਹੀਂ ਨਹੀਂ, ਐਦਾਂ ਨਹੀਂ ਕਰਨਾ ਚਾਹੀਦਾ। ਚਲੋ ਦੋ ਵਾਰੀ ਵੀ, ਇੱਕ ਵਾਰੀ ਅਸੀਂ ਪਹਿਲਾਂ ਲੋਕੇਸ਼ਨ ਤੇ ਗਏ ਸੀਗੇ।
ਨਹੀਂ, ਵੈਸੇ ਜੇ ਆਪਾਂ ਦੋ ਵਾਰ ਵੀ ਪੀਂਦੇ ਆ, ਉਹਨੂੰ ਵੀ ਆਪਾਂ ਵਾਰ-ਵਾਰ ਕਹਿੰਦੇ ਆ। ਕਾਰਨ ਕੀ ਹੈ ਕਿ ਜਦੋਂ ਆਪਾਂ ਬਹੁਤ ਬਹੁਤ ਲਿਖਣਾ ਹੁੰਦਾ, ਉਦੋਂ ਆਪਾਂ ਦੋ ਵਾਰੀ ਬਹੁਤ ਬਹੁਤ ਲਿਖਦੇ ਆ, ਫੇਰ ਬਹੁਤ ਬਣਦਾ।
ਹਾਂ, ਵਾਰ ਵਾਰ।
ਮੈਂ ਹੁਣ ਤੱਕ ਮੈਂ ਮਸਾਂ ਆਈ ਆ ਕੈਮਰੇ ਦੇ ਵਿੱਚ।
ਹਾਂ, ਇਹ ਇਹਨਾਂ ਨੇ ਇਹ ਕਹਿ ਰਹੇ ਸੀ ਕਿ ਮੈਂ ਫੋਟੋ ਨਹੀਂ ਕਰਾਣੀ। ਮੈਂ ਕਿਹਾ ਤੂੰ ਜ਼ਰੂਰ ਕਰਾਏਂਗੀ, ਵੀਡੀਓ ਬਣਵਾਏਂਗੀ।
ਯਾਰ ਆਪਾਂ ਇੰਨੇ ਪਤਲੇ ਜਗ੍ਹਾ ਤੋਂ ਲੱਗੇ ਜਾਂਦੇ ਆ, ਹਨਾ?
ਹਾਂ, ਮੇਰਾ ਫੋਨ ਹੀ ਇੰਨਾ ਵਧੀਆ।
ਹਾਂ, ਪਤਲਾ ਕੱਪੜਿਆਂ ਦਾ ਝਗੜਾ ਤੇ ਇੱਕ ਚਾਹ ਦਾ ਝਗੜਾ, ਠੰਡ ਕੱਪੜੇ ਭੱਬਾ ਲੈ ਕੇ ਸੀ।
ਇੱਧਰ ਇੰਦਰਮਾਨ ਜੀ ਕਿੰਨੇ ਸੋਹਣੇ ਲੱਗ ਰਹੇ ਨੇ।
Thank you, ਤੁਹਾਡੀ ਨਜ਼ਰ ਸਵੱਲੀ।
ਬਲੈਕ ਜੈਡ ਬਲੈਕ ਜੈਡ ਬਲੈਕ, ਸਾਰੇ ਜਣੇ ਸੋਹਣੇ ਲੱਗ ਰਹੇ।
ਇਹ ਆਪ ਸੋਹਣੇ ਨੇ ਜਿਨ੍ਹਾਂ ਦੀ ਇਹਨਾਂ ਦੀ ਰੂਹ ਸੋਹਣੀ ਹੈ, ਤੁਹਾਡਾ ਸਾਡੇ ਪ੍ਰਤੀ ਨਜ਼ਰੀਆ ਸੋਹਣਾ।
ਨਹੀਂ, ਨਹੀਂ, ਇੱਧਰ ਦੇਖੋ।
ਮਾਨ ਸਾਹਿਬ।
ਸਾਡੇ
ਮਾੜਾ ਗਾਣਾ ਹੀ ਸੁਣਾ ਦਿਓ ਯਾਰ।
ਵੀਡੀਓ ਡਾਇਰੈਕਟਰ ਜੀ ਤੇ ਜੋ ਸਾਰਿਆਂ ਨੂੰ ਕੈਦ ਕਰ ਰਹੇ ਨੇ ਹਨਾ। ਇੱਧਰ ਦੇਖੋ, ਤੜਕੇ ਤੋਂ ਮਿਹਨਤ ਕਰ ਰਹੇ ਸਾਰਾ।
ਹੁੰਦਾ ਜੱਟ ਦਾ ਤੇ
ਪੰਜਾਬੀ ਝਲਕਦੀ ਹੈ ਜੀ, ਦੇਖੋ।
ਤੀਜਾ ਵੈਰ ਮਾੜਾ ਵਾਲੇ ਮਾਣ ਦਾ।
ਬੋਲੀ ਪਾ ਦਿਓ ਇੱਕ ਬੋਲੀ ਪਾਇਓ ਖਿੱਚ ਕੇ। ਪਾ ਦਿਓ।
ਓ ਥਾਲੀ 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 ਦੇਸੀ ਜਾਣਾ ਜਾਣੀ ਜੱਟ ਨੂੰ, ਕਿੱਲੇ ਆਉਂਦੇ ਆ ਕੱਲੇ ਨੂੰ।
40।
ਓਏ ਆਉਂਦੇ ਆ ਕੱਲੇ ਨੂੰ 40। ਪਹਿਲਾ ਸ਼ੌਂਕ ਕਬੂਤਰ ਰੱਖਣਾ।
ਬੱਲੇ।
ਓ ਪਹਿਲਾ ਸ਼ੌਂਕ ਕਬੂਤਰ ਰੱਖਣਾ, ਦੂਜਾ ਸ਼ੌਂਕ ਦਨਾਲੀ, ਵਿੱਚ ਦਰਵਾਜ਼ੇ ਦੇ ਖੜ੍ਹੀ ਆ ਪਜੈਰੋ ਕਾਲੀ, ਵਿੱਚ ਦਰਵਾਜ਼ੇ ਦੇ
ਖੜ੍ਹੀ ਆ ਪਜੈਰੋ ਕਾਲੀ, ਵਿੱਚ ਦਰਵਾਜ਼ੇ ਦੇ।
ਦੁਬਾਰਾ, ਦੁਬਾਰਾ, ਦੁਬਾਰਾ।
ਕਿਆ ਬਾਤ ਹੈ ਜੀ।
ਸਰ, ਤੁਸੀਂ ਵੀ ਜਾਓ ਇੱਕ।
ਹੋ ਤੇਰੀ ਮੇਰੀ ਦਾਲ ਨੀ ਗਲਣੀ, ਤੇਰੀ ਮੇਰੀ, ਹੋ ਤੇਰੀ ਮੇਰੀ ਦਾਲ ਨੀ ਗਲਣੀ, ਸੁਣ ਅੱਲ੍ਹੜੇ ਮੁਟਿਆਰੇ ਨੀ, ਅਸੀਂ ਭੌਰ ਹਾਂ ਪੇਂਡੂ ਬੱਲੀਏ। ਓਏ ਅਸੀਂ ਭੌਰ ਹਾਂ ਪੇਂਡੂ ਬੱਲੀਏ, ਤੂੰ ਸ਼ਹਿਰਨ ਸਰਕਾਰੇ ਨੀ, ਸਾਡਾ ਦੇਸੀ ਰਹਿਣ ਸਹਿਣ ਹੈ। ਓ ਸਾਡਾ ਦੇਸੀ ਰਹਿਣ ਸਹਿਣ ਹੈ, ਤੇਰੇ ਨਖਰੇ ਭਾਰੇ ਨੀ, ਸਾਥੋਂ ਨਹੀਂ ਨਿਭਣੀ, ਮੁੜ ਜਾ ਪਤਲੀਏ ਨਾਰੇ, ਸਾਥੋਂ ਨਹੀਂ ਨਿਭਣੀ, ਮੁੜ ਜਾ ਪਤਲੀਏ ਨਾਰੇ, ਸਾਥੋਂ ਨਹੀਂ ਨਿਭਣੀ,
ਮੋੜ ਦੇ, ਮੋੜ ਦੇ, ਆਹਾ।
ਓ ਮੋੜ ਦੇ ਜਾਣ ਦੇ, ਏ ਆ,
ਏ ਆ, ਏ ਆ। ਬਹੁਤ ਵਧੀਆ ਗੱਲ ਆ ਜੀ। ਕਹਿੰਦੇ ਜਿੱਥੇ ਪੰਜਾਬੀ ਇਕੱਠੇ ਹੋਏ ਨੇ ਤਾਂ ਫਿਰ ਬੱਲੇ ਬੱਲੇ ਹੋ ਜਾਂਦੀ ਆ। ਪਰਦੇਸਾਂ ਵਿੱਚ ਵੀ ਝੰਡੇ ਗੱਡੇ ਨੇ। ਤੇ ਦੇਖੋ ਜੀ, ਠੰਡ ਉਡਾਤੀ, ਠੰਡ ਉੱਡ ਗਈ ਬੋਲੀਆਂ ਸੁਣ ਕੇ। ਪੰਜਾਬੀ ਵਿਰਸਾ ਹੀ ਇੰਨਾ ਅਮੀਰ ਆ ਸਾਡਾ। ਹਾਂ, ਨਹੀਂ, ਨਹੀਂ। ਹਾਂ, ਇੰਨਾ ਵਿਰਸਾ ਸਾਡਾ ਅਮੀਰ ਆ ਨਾ ਜੀ, ਪੰਜਾਬੀ ਕਲਚਰ ਸਾਡਾ। ਜੇ ਪੰਜਾਬੀ ਸੂਟ ਪਾਇਆ ਹੁੰਦਾ ਨਾ ਕੁੜੀ ਦੇ, ਤੇ ਫਿਰ ਦਹਿਸ਼ਤ ਐ ਪੈਂਦੀ ਆ ਵੀ ਵਾਕਈ ਆਂਦੀ ਆ ਸਾਡੀ ਪੰਜਾਬਣ। ਟੌਰ ਪੰਜਾਬਣ ਦੀ, ਜੁੱਤੀ ਖੱਲ ਦੀ, ਮਰੋੜਾ ਨਹੀਂਓ ਝੱਲਦੀ। ਹੈਂ। ਇੱਧਰ ਦੇਖ, ਚੋਟੀਆ ਸਾਹਿਬ ਤੁਰਲਾ ਲਾ ਕੇ ਬੈਠੇ ਨੇ।
ਉਹ ਗੀਤ ਦੀ ਸ਼ੂਟਿੰਗ ਹੈ ਭਾਈ, ਤਾਂ ਲਈ ਬੈਠੇ ਆ, ਕੋਈ ਐ ਥੋੜ੍ਹੀ ਠੰਡ ਤੋਂ ਬਚਣ ਲਈ ਲਾਇਆ।
ਮੈਡਮ, ਆ ਜਾਓ।